ਢੌਟ ਸਾਹਿਬ, ਇਸ ਵਾਰ ਜਿਹੜੀ ਮਹਾਰਾਣੀ ਪ੍ਰਨੀਤ ਕੌਰ ਜੀ ਪਟਿਆਲਾ ਲੋਕ ਸਭਾ ਹਲਕੇ ਤੋਂ ਕਿੱਡੀ ਕੁ ਵੱਡੀ ਜਿਹੜੀ ਲੀਡ ਦੇ ਨਾਲ ਉਹ ਜਿੱਤ ਪ੍ਰਾਪਤ ਕਰਨਗੇ?
ਪਹਿਲਾਂ ਤਾਂ ਮੈਂ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਮੇਰਾ ਇੰਟਰਵਿਊ ਲੈਣ ਵਾਸਤੇ ਆਏ।
ਜੀ ਜੀ।
ਦੂਜੀ ਗੱਲ, ਜਿਹੜੀ ਤੁਸੀਂ ਜਿੱਤ ਦੀ ਗੱਲ ਕਰਦੇ ਹੋ, ਸ ਮੋਦੀ ਜੀ ਤਾਂ ਜਿੱਤ ਚੁੱਕੇ ਨੇ, ਸਿਰਫ ਉਹਨਾਂ ਦਾ ਐਲਾਨ ਹੋਣਾ ਬਾਕੀ ਹੈ।
ਜੀ ਜੀ। ਹੂੰ।
ਉਹਨਾਂ ਨੇ ਜਿਹੜੀ ਜਿੱਤ ਆ ਪਹਿਲਾਂ ਹੀ, ਪਹਿਲੇ ਜਿਹੜੇ ਜਿੱਥੇ ਜਿੱਥੇ ਇਲੈਕਸ਼ਨ ਹੋ ਚੁੱਕੀ ਆ, ਉੱਥੇ ਉਹਨਾਂ ਦੀ ਜਿੱਤ ਜਿਹੜੀ ਆ ਉਹ ਹੋ ਚੁੱਕੀ ਆ। ਇਹ ਤਾਂ ਸਿਰਫ ਹੁਣ ਇੱਕ ਚੱਲ ਰਿਹਾ ਵੀ ਚਾਰ ਸੌ ਪਾਰ ਦਾ ਨਾਅਰਾ ਜਿਹੜਾ ਉਹਨਾਂ ਨੇ ਦਿੱਤਾ ਸੀਗਾ, ਇਹ ਉਹਨਾਂ ਨੂੰ ਕਵਰ ਹੋਣ ਵਾਸਤੇ ਅਗਲੇ ਜਿਹੜਾ ਹਰਿਆਣਾ ਤੇ ਪੰਜਾਬ ਦੀ ਜਿਹੜਾ ਉਹਨਾਂ ਦਾ ਰਹਿ ਗਿਆ ਵਾ, ਉਹਨਾਂ ਦੇ ਵਿੱਚ ਚਾਰ ਸੌ ਪਾਰ ਜਿਹੜੇ ਅਸੀਂ ਕਰਨ ਜਾ ਰਹੇ ਹਾਂ।
ਹੂੰ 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 ਹੂੰ।
ਤੇ ਜਿਹੜਾ ਤੁਸੀਂ ਗੱਲ ਕਰਦੇ ਹੋ ਵੀ ਮਹਾਰਾਣੀ ਪ੍ਰਨੀਤ ਕੌਰ ਜੀ, ਮਹਾਰਾਣੀ ਪ੍ਰਨੀਤ ਕੌਰ ਜੀ ਜਦੋਂ ਮੋਦੀ ਜੀ ਪਟਿਆਲੇ ਰੈਲੀ ਤੇ ਆਏ ਸੀਗੇ, ਮਹਾਰਾਣੀ ਪ੍ਰਨੀਤ ਕੌਰ ਜੀ ਤਾਂ ਉਸੇ ਦਿਨ ਹੀ ਜਿੱਤ ਚੁੱਕੇ ਸੀਗੇ।
ਜੀ। ਜੀ
ਤੁਸੀਂ ਉੱਥੇ ਇਕੱਠ ਦੇਖਿਆ ਹੋਣਾ ਵੀ ਕਿੰਨਾ ਠਾਠਾ ਮਾਰਦਾ ਇਕੱਠ ਲੋਕਾਂ ਦਾ, ਵਰਕਰਾਂ ਨੇ ਤੇ ਉਹ ਵੋਟਰਾਂ ਨੇ ਇੰਨਾ ਕੁ ਉਹਨਾਂ ਨੂੰ ਉਤਸ਼ਾਹ ਦਿੱਤਾ ਵੀ ਬਹੁਤ ਵਧੀਆ ਉੱਦਣ ਰੈਲੀ ਹੋਈ ਹੈ।
ਬਿਲਕੁਲ। ਹੂੰ ਹੂੰ
ਇਸ ਕਰਕੇ ਲਗਭਗ ਸਾਰੇ ਹੀ ਸ਼ਹਿਰਾਂ ਦੇ ਜਿਹੜੇ ਪਟਿਆਲਾ ਸ਼ਹਿਰ ਹੋ ਗਿਆ, ਸਮਾਣਾ ਸ਼ਹਿਰ ਹੋ ਗਿਆ ਤੇ ਆਲੇ ਦੁਆਲੇ ਦੇ ਲੱਗਦੇ ਪਿੰਡਾਂ ਦੇ ਵਿੱਚ ਲੋਕੀ ਗੱਲਾਂ ਕਰਨ ਲੱਗ ਗਏ ਸੀਗੇ ਵੀ ਅੱਜ ਤੋਂ ਮਹਾਰਾਣੀ ਪ੍ਰਨੀਤ ਕੌਰ ਜੀ ਆ ਜਿੱਤ ਵੱਲ ਬਹੁਤ ਅੱਗੇ ਜਾ ਚੁੱਕੇ ਨੇ।
ਹੂੰ ਹੂੰ ਜੀ। ਸੋ ਪ੍ਰਧਾਨ ਸਾਹਿਬ, ਤੁਹਾਡੇ ਵਿਰੋਧੀਆਂ ਦਾ, ਬੀਜੇਪੀ ਦੇ ਵਿਰੋਧੀਆਂ ਦਾ ਕਹਿਣਾ ਆ ਕਿ ਕਈ ਮਸਲੇ ਨੇ, ਜਿੱਦਾਂ ਘੱਗਰ ਸ਼ਤਰਾਣੇ ਵਾਲੀ ਸਾਈਡ, ਬਾਦਸ਼ਾਹਪੁਰ ਵਾਲੀ ਸਾਈਡ ਤੋਂ ਘੱਗਰ ਹਰ ਵਾਰੀ ਹੜ੍ਹਾਂ ਦੇ ਵਿੱਚ ਆਉਂਦਾ, ਉਹਦਾ ਬੰਨ੍ਹ ਦਾ ਜਿਹੜਾ ਕੰਮ ਹੈ ਉਹ ਮੁਕੰਮਲ ਨਹੀਂ ਹੋ ਪਾ ਰਿਹਾ, ਜਾਂ ਹੋਰ ਵੀ ਕਈ ਇਸ਼ੂਜ਼ ਹੈਗੇ ਜਿਨ੍ਹਾਂ ਦੇ ਉੱਤੇ ਵਿਰੋਧੀ ਤਕਰੀਬਨ ਤਕਰੀਬਨ ਬੀਜੇਪੀ ਨੂੰ ਘੇਰਦੇ ਨਜ਼ਰ ਆਉਂਦੇ ਆ। ਕੀ ਕਹਿਣਾ ਚਾਹੋਗੇ? ਪਹਿਲਾਂ ਵੀ ਮਹਾਰਾਣੀ ਪ੍ਰਨੀਤ ਕੌਰ ਮੇਰੇ ਖਿਆਲ ਹੈ ਵੀ ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਨੇ। ਕੀ ਲੱਗਦਾ ਵੀ ਕੁਝ ਕੰਮ ਬਾਕੀ ਰਹਿੰਦੇ ਆ ਜਾਂ ਸਾਰੇ ਤਕਰੀਬਨ ਹੋ ਹੋਈ ਜਾਂਦੇ ਨਾਲ ਨਾਲ?
ਜਿਹੜੀ ਤੁਸੀਂ ਘੱਗਰਾਂ ਦੀ ਗੱਲ ਕਰਦੇ ਹੋ ਜੀ, ਤੁਸੀਂ ਪਟਿਆਲੇ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਵੀ ਜਿਹੜੇ ਉੱਥੇ ਇੱਕ ਨਾਲਾ ਬਣ ਰਿਹਾ ਵਾ, ਉਹ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਤੋਂ ਸ਼ੁਰੂ ਹੋਇਆ ਹੋਇਆ ਵਾ।
ਜੀ ਜੀ।
ਉਸ ਤੋਂ ਬਾਅਦ ਕੁਛ ਕੰਮ ਉਹਦਾ ਕੰਪਲੀਟ ਹੋ ਚੁੱਕਿਆ ਸੀਗਾ।
ਜੀ। ਹੂੰ
ਉਸ ਤੋਂ ਬਾਅਦ ਸਰਕਾਰ ਬਦਲਣ ਕਰਕੇ ਜਿਹੜੀ ਨਵੀਂ ਸਰਕਾਰ ਆਈ ਆ, ਇਹਨਾਂ ਨੇ ਉਹ ਕੰਮ ਜਿਹੜਾ ਉੱਥੇ ਦਾ ਉੱਥੇ ਹੀ ਰੋਕ ਦਿੱਤਾ ਤੇ ਇਸ ਕਰਕੇ ਜਿਹੜਾ ਇਹ ਕੰਮ ਪੈਂਡਿੰਗ ਪਿਆ ਹੋਇਆ, ਇਸ ਦੇ ਪੈਸੇ ਆ ਚੁੱਕੇ ਨੇ, ਸਭ ਕੁਝ ਹੋਇਆ ਹੋਇਆ, ਕੰਮ ਜਿਹੜਾ ਵਾ ਚੱਲ ਰਿਹਾ, ਬਟ ਇਹਨਾਂ ਨੇ ਆ ਕੇ ਰੋਕ ਦਿੱਤਾ।
ਹੂੰ ਹੂੰ
ਦੂਜੀ ਗੱਲ, ਜਿਹੜਾ ਤੁਸੀਂ ਘੱਗਰਾਂ ਦੀ ਗੱਲ ਕਰਦੇ ਹੋ, ਮਹਾਰਾਜਾ ਸਾਹਿਬ ਹਰ ਵਾਰ ਘੱਗਰਾਂ ਤੋਂ ਜਦੋਂ ਆਪਣਾ ਪਾਣੀ ਆਉਂਦਾ ਸੀ ਉਸ ਤੋਂ ਪਹਿਲਾਂ ਸਫਾਈ ਕਰਾਉਂਦੇ ਹੁੰਦੇ ਸੀਗੇ।
ਹੂੰ ਜੀ।
ਇਹ ਦੋ ਸਾਲ ਤੋਂ ਲਗਾਤਾਰ ਤੁਸੀਂ ਆਪ ਹੀ ਦੇਖਿਆ, ਇਸ ਸਰਕਾਰ ਨੇ ਬਿਲਕੁਲ ਸਫਾਈ ਨਹੀਂ ਕਰਾਈ, ਕੁਛ ਨਹੀਂ ਕਰਾਇਆ। ਇਸ ਕਰਕੇ ਜਿਹੜਾ ਐਤਕੀ ਜ਼ਿਆਦਾ ਹੜ੍ਹਾਂ ਦਾ ਜਿਹੜਾ ਮਾਰ ਪਈ ਆ, ਇਸ ਕਰਕੇ ਬਹੁਤ ਜ਼ਿਆਦਾ ਪ੍ਰਭਾਵ ਪਿਆ। ਅਤੇ ਮਹਾਰਾਣੀ ਸਾਹਿਬ, ਮਹਾਰਾਜਾ ਸਾਹਿਬ ਦਾ ਪਰਿਵਾਰ ਹੜ੍ਹਾਂ ਦੇ ਵਿੱਚ ਤੁਸੀਂ ਆਪ ਦੇਖਿਆ ਹੋਣਾ, ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਰਾਸ਼ਨ ਪਾਣੀ ਸਭ ਕੁਝ ਪਹੁੰਚਾਇਆ ਜੀ।
ਹੂੰ
ਠੀਕ ਹੈ ਜੀ।
ਜੀ ਬਿਲਕੁਲ ਜੀ।
ਮਹਾਰਾਣੀ ਸਾਹਿਬ ਤੇ ਉਹਨਾਂ ਦਾ ਪਰਿਵਾਰ ਸਾਰਾ ਜਿਹੜਾ ਵਾ ਪਟਿਆਲਾ ਇਲਾਕੇ ਦੇ ਨਾਲ ਹਮੇਸ਼ਾ ਖੜਿਆ ਖੜਿਆ ਰਹੂਗਾ ਜੀ।
ਸੋ ਪ੍ਰਧਾਨ ਜੀ, ਕੀ ਲੱਗਦਾ ਇਸ ਵਾਰ ਅਸੀਂ ਤਕਰੀਬਨ ਸਾਰੀਆਂ ਪਾਰਟੀਆਂ ਦੇ ਹੀ ਕਵਰੇਜ ਕਰਦੇ ਹੁੰਦੇ ਹਾਂ, ਸੋ ਸਵਾਲ ਵੀ ਕਰਦੇ ਆ ਕਿ ਮਹਾਰਾਜਾ ਸਾਹਿਬ ਕੰਪੇਨਿੰਗ ਦੇ ਵਿੱਚ ਨਹੀਂ ਆਏ ਇਸ ਵਾਰ, ਕੀ ਲੱਗਦਾ ਇਸ ਵਾਰ ਕੋਈ ਸਿਹਤ ਦਾ ਕਾਰਨ ਹੈਗਾ ਜਾਂ?
ਨਹੀਂ, ਉਹ ਉਹਨਾਂ ਦੀ ਜੀ ਸਿਹਤ ਨਹੀਂ ਠੀਕ ਹੈਗੀ ਸੀ ਜੀ, ਉਹਨਾਂ ਦਾ ਦਿੱਲੀ ਦੇ ਵਿੱਚ ਜਿਹੜਾ ਹੋਸਪਿਟਲ ਦੇ ਵਿੱਚ ਇਲਾਜ ਚੱਲ ਰਿਹਾ ਸੀਗਾ ਅਤੇ ਇਸ ਕਰਕੇ ਉਹ ਤਾਂ ਹੀ ਨਰਿੰਦਰ ਮੋਦੀ ਜੀ ਆਏ ਸੀਗੇ।
ਓਕੇ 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 ਜੀ ਬਿਲਕੁਲ
ਉਦੋਂ ਕੋਸ਼ਿਸ਼ ਕਰ ਰਹੇ ਸੀ ਵੀ ਸ਼ਾਇਦ ਆ ਸਕਣ, ਬਟ ਡਾਕਟਰ ਸਾਹਿਬ ਨੇ ਉਹਨਾਂ ਨੂੰ ਮਨਾ ਕਰਤਾ ਵੀ ਤੁਸੀਂ ਉੱਥੇ ਜਾਣ ਦੇ ਮਤਲਬ ਨਹੀਂ, ਠੀਕ ਨਹੀਂ ਹੈਗੇ ਹਜੇ, ਉਹਨਾਂ ਦੀ ਸਿਹਤ ਠੀਕ ਨਹੀਂ ਸੀਗੀ, ਇਸ ਕਰਕੇ।
ਜੀ, ਸਿਹਤ ਉਹਨਾਂ ਦੀ ਠੀਕ ਨਹੀਂ ਸੀ, ਇਸ ਕਾਰਨ ਜਿਹੜਾ ਮਹਾਰਾਜਾ ਸਾਹਿਬ ਕੰਪੇਨਿੰਗ ਦੇ ਵਿੱਚ ਨਹੀਂ ਆ ਪਾ ਰਹੇ, ਉਹ ਦਿੱਲੀ ਨੇ।
ਹਾਂਜੀ ਹਾਂਜੀ, ਇਸ ਕਾਰਨ। ਹਾਂਜੀ ਹਾਂਜੀ ਜੀ, ਉਹ ਦਿੱਲੀ ਨੇ ਜੀ ਹੋਸਪਿਟਲ।
ਸੋ ਸੋਨੂ ਵੀਰ ਜੀ, ਕਿਤੇ ਨਾ ਕਿਤੇ ਜੇ ਹੁਣ ਸੈਂਟਰ ਦੇ ਵਿੱਚ ਦੁਬਾਰਾ ਮੋਦੀ ਸਾਹਿਬ ਦੀ ਸਰਕਾਰ ਬਣਦੀ ਆ ਤਾਂ ਪੰਜਾਬ ਦੇ ਦੇਖੋ ਕਾਫੀ ਇਸ਼ੂਜ਼ ਨੇ। ਸਭ ਤੋਂ ਵੱਡਾ ਮੈਂ ਸਮਝਦਾ ਵੀ ਨਸ਼ਿਆਂ ਦਾ ਜਿਹੜਾ ਸੱਤਰ ਸਾਲਾਂ ਤੋਂ ਲਮਕਦਾ ਹੋਇਆ ਵਿੱਚ ਹੀ ਕੋਈ ਕੋਈ ਵੀ ਸਰਕਾਰ ਪ੍ਰੋਪਰ ਇਹਨੂੰ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਨੱਥ ਨਹੀਂ ਪਾ ਸਕੀ। ਜਿਹੜੇ ਬਦਲਾਓ ਦਾ ਇੱਕ ਲੈ ਕੇ ਆਏ ਸੀਗੇ ਨਾਅਰਾ, ਉਹ ਵੀ ਕਿਤੇ ਨਾ ਕਿਤੇ ਅਸਫਲ ਹੁੰਦੇ ਨਜ਼ਰ ਆ ਰਹੇ ਨੇ। ਕੀ ਲੱਗਦਾ ਵੀ ਜਿਹੜੇ ਨਸ਼ਿਆਂ ਦਾ ਬਹੁਤ ਵੱਡਾ ਦਲਦਲ ਪੰਜਾਬ ਦੇ ਵਿੱਚ ਬਣ ਗਿਆ, ਉਸ ਨੂੰ ਤੁਹਾਡੀ ਸਰਕਾਰ ਪੂਰੀ ਤਰ੍ਹਾਂ ਨਾਲ ਨਜਿੱਠ ਪਾਏਗੀ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਰਸੋਂ ਅਮਿਤ ਸ਼ਾਹ ਜੀ ਲੁਧਿਆਣੇ ਦੇ ਵਿੱਚ ਰੈਲੀ ਦੇ ਵਿੱਚ ਆਏ ਸੀਗੇ।
ਜੀ ਜੀ ਜੀ
ਉਹਨਾਂ ਨੇ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹੀ ਸੀਗੀ ਵੀ ਪੰਜਾਬ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਆ, ਠੀਕ ਹੈ ਜੀ, ਅਤੇ ਉਹ ਪਹਿਲ ਜਿਹੜੀ ਆ ਨਸ਼ੇ ਵਿਰੁੱਧ ਹੀ ਜਿਹੜੀ ਉਹ ਮੁਹਿੰਮ ਜਿਹੜੀ ਚਲਾ ਰਹੇ ਨੇ।
ਜੀ ਜੀ ਜੀ
ਉਹ ਕਹਿੰਦੇ ਵੀ ਜਦੋਂ ਹੁਣ ਅਸੀਂ ਸਾਡੀ ਸਰਕਾਰ ਚਾਰ ਤਰੀਕ ਨੂੰ ਬਣਨ ਜਾ ਰਹੀ ਆ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਪੰਜਾਬ ਦਾ ਨਸ਼ਾ ਜਿਹੜਾ ਵਾ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਰੱਖਿਆ ਹੋਇਆ ਵਾ ਵੀ ਨਸ਼ਾ ਮੁਕਤ ਪੰਜਾਬ ਕਰਨਾ ਜੀ।
ਹੂੰ ਹੂੰ ਜੀ
ਦੂਜਾ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਉਹਨਾਂ ਨੇ ਜਿੱਦਾਂ ਹੀ ਦਿੱਲੀ ਦੇ ਵਿੱਚ ਜਿਹੜੀ ਆਪਣੀ ਸਰਕਾਰ ਨੇ ਸ਼ਰਾਬ ਘੁਟਾਲਾ ਕੀਤਾ, ਜਿਹੜੀ ਉਹ ਪਾਲਿਸੀ ਸੀ ਉਹੀ ਪਾਲਿਸੀ ਪੰਜਾਬ ਸਰਕਾਰ ਨੇ ਵੀ ਇੱਥੇ ਚਲਾਈ ਹੋਈ ਹੈ, ਉਹਦੀ ਵੀ ਇਨਕੁਆਇਰੀ ਕੀਤੀ ਜਾਊਗੀ।
ਓਕੇ ਜੀ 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 ਓਕੇ
ਜੋ ਵੀ ਉਹਦੇ ਵਿੱਚ ਨਿਕਲਿਆ, ਉਹ ਜੋ ਦੋਸ਼ੀ ਹੋਣਗੇ ਉਹਨਾਂ ਨੂੰ ਪੰਜਾਬ ਦੇ ਵਿੱਚ ਵੀ ਉੱਦਾਂ ਦੀ ਸਜ਼ਾ ਮਿਲੂਗੀ ਜੋ ਦਿੱਲੀ ਦੇ ਵਿੱਚ ਸਜ਼ਾ ਦਿੱਤੀ ਹੈ।
ਜੀ। ਸੋ ਸੋਨੂੰ ਜੀ, ਮੇਰਾ ਲਾਸਟ ਸਵਾਲ ਤੁਹਾਨੂੰ ਇਹੀ ਹੈ ਕਿ ਜਿੱਦਾਂ ਹੁਣ ਅਸੀਂ ਦੇਖਦੇ ਹਾਂ ਕਿ ਬਿਜਲੀ ਫ੍ਰੀ ਹੈ ਪੰਜਾਬ ਦੇ ਵਿੱਚ, ਤਾਂ ਕਿਤੇ ਨਾ ਕਿਤੇ ਬੱਸ ਕਿਰਾਇਆ ਬੀਬੀਆਂ ਦਾ ਉਹ ਵੀ ਫ੍ਰੀ ਹੈ, ਬੱਸ ਸਫ਼ਰ ਕਹਿ ਲਓ ਉਹ ਵੀ ਫ੍ਰੀ ਹੈ, ਕਾਫੀ ਚੀਜ਼ਾਂ ਫ੍ਰੀ। ਕੀ ਸਿੱਖਿਆ ਜਾਂ ਐਜੂਕੇਸ਼ਨ ਫ੍ਰੀ ਨਹੀਂ ਹੋਣੇ ਚਾਹੀਦੇ?
ਇਹ ਤਾਂ ਬਿਜਲੀ ਫ੍ਰੀ ਵੀ ਸਭ ਚੱਲ ਜਾਂਦਾ ਹੁੰਦਾ, ਸਾਰਾ ਕੁਝ ਚੱਲ ਜਾਂਦਾ ਹੁੰਦਾ ਜੀ।
ਜੀ
ਪੰਜਾਬ ਨੂੰ ਸਿਰਫ ਪਹਿਲ ਦੇ ਆਧਾਰ 'ਤੇ ਇੱਕ ਸਕੂਲ ਜਿਹਦੇ ਵਿੱਚ ਜਿਹੜਾ ਨੌਜਵਾਨ ਆ ਉਹ ਪੜ੍ਹ ਲਿਖ ਕੇ ਆਪਦਾ ਅਗਲਾ ਫਿਊਚਰ ਬਣਾ ਸਕੇ, ਉਹਦੇ ਬਾਰੇ ਗੱਲਬਾਤ ਹੋਈ।
ਜੀ ਜੀ
ਦੂਜੀ ਹੈਗੀ ਆ ਸਿਹਤ, ਜਿੰਨਾ ਤੱਕ ਬੰਦੇ ਦੀ ਸਿਹਤ ਨਹੀਂ ਠੀਕ ਹੈਗੀ ਉਹਨਾਂ ਤੱਕ ਕੁਛ ਨਹੀਂ ਹੈਗਾ, ਠੀਕ ਹੈ ਜੀ।
ਜੀ ਬਿਲਕੁਲ ਜੀ
ਹੋਰ ਸਾਰੇ ਕੰਮ ਹੋ ਜਾਂਦੇ ਨੇ, ਇੱਕ ਸਭ ਤੋਂ ਦੋ ਕੰਮ ਜ਼ਰੂਰੀ ਕਰਨ ਵਾਲੇ ਨੇ, ਸਿੱਖਿਆ ਅਤੇ ਇੱਕ ਮੈਡੀਕਲ। ਇਹ ਇਹ ਪਹਿਲ ਦੇ ਆਧਾਰ 'ਤੇ ਕਰਨਾ ਚਾਹੀਦਾ।
ਜੀ।
ਮੋਦੀ ਸਰਕਾਰ ਇਹ ਸਭ ਤੋਂ ਪਹਿਲਾਂ ਆ ਕੇ ਪਹਿਲ ਦੇ ਆਧਾਰ 'ਤੇ ਇਹ ਦੋਵੇਂ ਚੀਜ਼ਾਂ ਕਰਨਗੇ।
ਪ੍ਰਧਾਨ ਸਾਹਿਬ, ਤੁਸੀਂ ਜਿਹੜੇ ਕੁਝ ਨਵੇਂ ਵੋਟਰ ਨੇ, ਕੋਈ ਉਹਨਾਂ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੋਈ ਅਪੀਲ ਕਰਨੀ ਚਾਹੋਗੇ?
ਜੀ ਮੈਂ ਜ਼ਰੂਰ ਕਹਿਣਾ ਚਾਹੁੰਦਾ, ਜਿਹੜੇ ਨਵੇਂ ਵੋਟਰ ਨੇ ਉਹਨਾਂ ਨੂੰ ਅਠਾਰਾਂ ਸਾਲ ਤੋਂ ਬਾਅਦ ਹੱਕ ਮਿਲਦਾ ਵੀ ਆਪਣਾ ਕੋਈ ਵੀ ਆਪਦਾ ਕੈਂਡੀਡੇਟ ਚੁਣਨ ਵਾਸਤੇ ਕਿਸੇ ਤਰ੍ਹਾਂ ਦਾ ਕਿਸੇ ਨੂੰ ਮਤਦਾਨ ਕਰਨਾ, ਉਹ ਆਪਦਾ ਹੱਕ ਜਿਹੜਾ ਵਾ ਉਹ ਪੂਰਾ ਕਰਨਾ ਚਾਹੀਦਾ ਉਹਨਾਂ ਨੂੰ।
ਜੀ ਜੀ
ਅਤੇ ਵੱਧ ਤੋਂ ਵੱਧ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਤੇ ਪੰਜਾਬ ਨੂੰ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਜਿੰਨੀ ਵੋਟ ਪਾ ਸਕਦੇ ਹੋ ਵੋਟ ਪਾਓ।
ਜੀ।
ਅਸੀਂ ਆਪਦੀ ਪਾਰਟੀ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਣ ਲਈ ਕਵਾਂਗੇ ਅਤੇ ਇਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਮਹਾਰਾਣੀ ਪ੍ਰਨੀਤ ਕੌਰ ਜੀ ਜਿੱਤ ਰਹੇ ਹਨ ਅਤੇ ਉਹਨਾਂ ਦੇ ਹੱਕ ਦੇ ਵਿੱਚ ਜੇ ਤੁਸੀਂ ਵੋਟ ਕਰਦੇ ਹੋ, ਚਾਰ ਨੰਬਰ ਉਹਨਾਂ ਦਾ ਨਿਸ਼ਾਨ ਹੈ, ਚੋ ਚੋਣ ਨਿਸ਼ਾਨ ਕਮਲ ਦਾ ਫੁੱਲ, ਠੀਕ ਹੈ ਜੀ।
ਜੀ। ਜੀ। ਹੂੰ। ਜੀ।
ਇਹ ਵੋਟ ਪਾਓ, ਮਹਾਰਾਣੀ ਪ੍ਰਨੀਤ ਕੌਰ ਨੂੰ ਪਊਗੀ ਅਤੇ ਉੱਪਰ ਜਾ ਕੇ ਨਰਿੰਦਰ ਮੋਦੀ ਜੀ ਨੂੰ ਵੋਟ ਪਊਗੀ।
ਜੀ। ਜੀ।
ਇਹਨਾਂ ਦੋ ਦੋਨਾਂ ਨੂੰ ਕਾਮਯਾਬ ਕਰੋ, ਅਸੀਂ ਇਹੀ ਅਪੀਲ ਕਰਦੇ ਹਾਂ।
ਜੀ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।